ਤੁਸੀਂ ਨਾ ਦੋਨੇ ਜਣੇ ਮੋਟਰਸਾਈਕਲ ਚੋਰੀ ਕਰਕੇ ਭੱਜ ਚਲੋ, ਮੈਂ ਬਾਹਰ ਤੇ ਪੋਸਟਰ ਲਾ ਕੇ ਆਉਣਾ।
ਠੀਕ ਆ, ਜਲਦੀ ਆ ਜੀ, ਇਹ ਨਾ ਹੋਵੇ ਕਿ ਤੂੰ ਫੜਿਆ ਜਾਵੇਂ।
ਤੁਸੀਂ ਟੈਨਸ਼ਨ ਨਾ ਲਓ, ਮੈਂ ਨਹੀਂ ਫੜਿਆ ਜਾਂਦਾ, ਜਲਦੀ ਜਾਓ, ਜਲਦੀ ਭੱਜੋ।
ਯਾਰ, ਆਪਣਾ ਮੋਟਰਸਾਈਕਲ ਕਿੱਧਰ ਗਿਆ?
ਮੈਨੂੰ ਲੱਗਦਾ ਕੋਈ ਚੋਰੀ ਕਰਕੇ ਲੈ ਗਿਆ।
ਉਹ ਯਾਰ, ਚੋਰੀ ਕਿਵੇਂ ਕਰਕੇ ਲਊ? ਚਾਬੀ ਤਾਂ ਮੇਰੇ ਕੋਲੇ ਆ।
ਮੂਰਖਾ, ਚੋਰਾਂ ਨੂੰ ਚਾਬੀ ਦੀ ਲੋੜ ਨਹੀਂ ਪੈਂਦੀ।
ਓਹੋ, ਹੁਣ ਕੀ ਕਰੀਏ? ਆ ਪੋਸਟਰ ਆ ਪੋਸਟਰ ਤੇ ਕੀ ਲਿਖਿਆ? ਕੱਲ ਤੱਕ ਮੋਟਰਸਾਈਕਲ ਤੁਹਾਡਾ ਤੁਹਾਨੂੰ ਵਾਪਸ ਕਰ ਦੇਵਾਂਗੇ।
ਲੈ ਦੱਸ, ਆਹ ਵਧੀਆ ਤਰੀਕਾ ਚੋਰੀ ਕਰਨ ਦਾ ਚੋਰਾਂ ਦਾ।
ਉਹ ਚੱਲ ਕੋਈ ਨਾ ਯਾਰ, ਵੈਸੇ ਵੀ ਤਾਂ ਮੋਟਰਸਾਈਕਲ ਆਪਣਾ ਟੁੱਟਿਆ ਜਾ ਸੀਗਾ। ਜੇ ਕੱਲ ਤੱਕ ਮੋੜ ਗਏ ਤਾਂ ਠੀਕ ਆ, ਨਹੀਂ ਫਿਰ ਆਪਾਂ ਪੁਲਿਸ ਕੰਪਲੇਂਟ ਕਰ ਦਿਆਂਗੇ।
ਚਲ ਆ ਜਾਓ ਫਿਰ, ਅੰਦਰ ਚੱਲੀਏ।
ਓਏ ਹਾਂ ਵੀ, ਪਹੁੰਚ ਗਿਆ ਮੋਟਰਸਾਈਕਲ ਸਹੀ ਸਲਾਮਤ?
ਪੁੱਛਦਾ ਤਾਂ ਐ ਜਿਵੇਂ ਨਵਾਂ ਮੋਟਰਸਾਈਕਲ ਹੋਵੇ, ਕਬਾੜ ਤਾਂ ਹੈਗਾ ਇਹ।
ਓ ਯਾਰ ਚੁੱਪ ਕਰ, ਮੇਰੀ ਗੱਲ ਸੁਣੋ। ਹੁਣ ਨਾ ਠੀਕ ਹੈ, ਇੱਕ ਘੰਟੇ ਤੱਕ ਆਪਾਂ ਪੁਰਾਣੇ ਮੋਟਰਸਾਈਕਲ ਦੀ ਜਗ੍ਹਾ ਨਵਾਂ ਮੋਟਰਸਾਈਕਲ ਉਹਨਾਂ ਦੇ ਬਾਹਰ ਮੂਹਰੇ ਖੜਾ ਕਰਕੇ ਆਉਣਾ।
ਉਹ ਤਾਂ ਕੱਲ ਨੂੰ ਖੜਾ ਕੇ ਆਉਣਾ ਸੀ ਨਾਲੇ।
ਉਹ ਭਰਾਵਾ, ਕੱਲ ਨੂੰ ਤਾਂ ਉਹ ਆਪ ਨੂੰ ਉਡੀਕਦੇ ਹੋਣਗੇ, ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਆਪਣੇ ਛਿੱਤਰ ਲਾਉਣਗੇ। ਇਸ ਕਰਕੇ ਆਪਾਂ ਅੱਜ ਹੀ ਕੰਮ ਨਿਬੇੜ ਦੇਣਾ।
ਅੱਛਾ, ਇਹਦਾ ਮਤਲਬ ਰਾਤ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਵਾਰਦਾਤ ਕਰ ਦੇਣੀ ਆ।
ਹਾਂ, ਚੱਲ ਜਲਦੀ ਕਰੋ, ਜਲਦੀ। ਉਹ ਜਲਦੀ ਉਤਰੋ, ਜਲਦੀ ਉੱਤਰ ਜੋ ਛੇਤੀ, ਇੰਨਾ ਟਾਈਮ। ਉਹ ਪਰਚੀ ਦੇ ਜਲਦੀ, ਕਿੱਥੇ ਆ? ਆ ਚਲੋ ਜਲਦੀ ਕਰੋ, ਆ ਜਾਓ, ਆ ਜਾਓ।
ਮੋਟਰਸਾਈਕਲ, ਇਹ ਕਿਹਦਾ ਮੋਟਰਸਾਈਕਲ ਆ? ਆਹ ਪਰਚੀ ਕਾਹਦੀ ਆ? ਜਨਾਬ, ਤੁਹਾਡੇ ਮੋਟਰਸਾਈਕਲ ਦੀ ਵਜ੍ਹਾ ਨਾਲ ਮੇਰੇ ਘਰ ਵਾਲੀ ਦੀ ਜਾਨ ਬਚ ਗਈ ਹੈ। ਇਸ ਲਈ ਤੁਹਾਡੇ ਪੁਰਾਣੇ ਮੋਟਰਸਾਈਕਲ ਦੀ ਜਗ੍ਹਾ ਮੈਂ ਤੁਹਾਨੂੰ ਨਵਾਂ ਮੋਟਰਸਾਈਕਲ ਗਿਫਟ ਕਰ ਰਿਹਾ ਹਾਂ। ਨਵਾਂ ਮੋਟਰਸਾਈਕਲ, ਉਹ ਵੀ ਬੁਲਟ। ਬੋਲਦੇ ਨਹੀਂ, ਛੇਤੀ ਆਓ ਭੱਜ ਕੇ।
ਉਹ ਕੀ ਹੋ ਗਿਆ? ਕਿਉਂ ਘਰ ਸਿਰ ਤੇ ਚੱਕਿਆ? ਕੀ ਗੱਲ?
ਆਹ ਪੜੋ ਪਹਿਲਾਂ।
ਓਏ, ਆਪਾਂ ਨੂੰ ਨਵਾਂ ਮੋਟਰਸਾਈਕਲ ਮਿਲ ਗਿਆ, ਚੱਲ ਫਿਰ ਇਹਨੂੰ ਅੰਦਰ ਲੈ ਕੇ ਚੱਲ ਗਏ।
ਨਹੀਂ ਵੀ ਨਹੀਂ, ਇਹਨੂੰ ਇੱਥੇ ਖੜਾ ਰਹਿਣ ਦੇ, ਕੀ ਪਤਾ ਕੱਲ ਨੂੰ ਬਦਲ ਕੇ ਆਪਾਂ ਨੂੰ ਕੋਈ ਗੱਡੀ ਦੇ ਜਾਵੇ।
ਹਾਂ, ਗੱਲ ਤਾਂ ਤੇਰੀ ਇਹ ਵੀ ਸਹੀ ਆ। ਆ ਚੱਲੀਏ ਫਿਰ ਅੰਦਰ।
ਚੱਲ ਅੰਦਰ ਚੱਲੀਏ।
ਆ ਜਾਓ, ਆ ਜਾਓ, ਆ ਜਾਓ, ਛੇਤੀ ਆ ਜਾਓ। ਲੈ ਵੀ ਆਪਣਾ ਪਲਾਨ ਕੰਮ ਕਰ ਗਿਆ।
ਇਹਨਾਂ ਸਾਲਿਆਂ ਨੂੰ ਮੋਟਰਸਾਈਕਲ ਕੀ ਦੇਤਾ, ਇਹ ਤਾਂ ਲਾਲਚੀ ਕਰ ਗਈ ਯਾਰ।
ਹੁਣ ਇਹਨਾਂ ਦਾ ਲਾਲਚ ਨਾ ਜ਼ਿਆਦਾ ਟਾਈਮ ਨਹੀਂ ਟਿਕਦਾ। ਚੱਕ ਲਓ ਮੋਟਰਸਾਈਕਲ।
ਆ ਲੈ, ਹੋ ਗਿਆ ਨਾ ਉਹੀ ਕੰਮ। ਮੈਂ ਤੈਨੂੰ ਕਿਹਾ ਸੀ ਮੋਟਰਸਾਈਕਲ ਅੰਦਰ ਲੈ ਜਾਈਏ, ਆ ਲੈ ਗਿਆ ਕੋਈ ਚੱਕ ਕੇ।
ਵੇ ਨਹੀਂ ਜੈਵਟ ਦਿਆ, ਚੋਰੀ ਕਰਕੇ ਨਹੀਂ ਲੈ ਗਿਆ ਕੋਈ। ਹੁਣ ਤਾਂ ਕਿਰਪਾ ਹੋਣੀ ਸ਼ੁਰੂ ਹੋ ਗਈ ਆ, ਮੋਟਰਸਾਈਕਲ ਦੀ ਥਾਂ ਤੇ ਗੱਡੀ ਆਊਗੀ। ਤੂੰ ਆ ਜਾ ਅੰਦਰ, ਹੁਣ ਵੇਹਣੇ ਆ ਗੱਡੀ ਕਦੋਂ ਕੁ ਆਉਂਦੀ ਆ।
ਓਏ ਉਤਰੋ ਜਲਦੀ ਜਲਦੀ ਜਲਦੀ। ਗੱਲ ਸੁਣ ਓਏ, ਆਹ ਨਾ ਪੈਸੇ ਲੈ ਜਾ, ਸਿਨੇਮੇ ਘਰ ਤੋਂ ਨਾ ਛੇ ਟਿਕਟਾਂ ਫਿਲਮ ਦੀਆਂ ਲੈ ਕੇ ਆ।
ਪਰ ਬਈ ਆਪਾਂ ਤਾਂ ਤਿੰਨ ਜਾਣੇ ਆ।
ਸਾਲਿਆ, ਉਹਨਾਂ ਨੂੰ ਘਰੋਂ ਕੱਢਣ ਦਾ ਮੇਰਾ ਨਵਾਂ ਤਰੀਕਾ। ਉਹ ਫੜ, ਟਿਕਟਾਂ ਲੈ ਕੇ ਜਾ, ਭੱਜ।
ਓਏ ਆ ਜਾ, ਹੁਣ ਬਾਹਰ ਵੇਖ ਕੇ ਆਈਏ, ਹੁਣ ਤਾਂ ਇੱਕ ਘੰਟਾ ਹੋ ਗਿਆ, ਗੱਡੀ ਆ ਗਈ ਹੋਣੀ ਆ।
ਆ ਜਾਓ, ਆ ਜਾਓ, ਵੇਹਣੇ ਆਪਾਂ।
ਓਏ ਆ ਕੀ? ਆ ਤਾਂ ਖੜ੍ਹਾ ਮੋਟਰਸਾਈਕਲ ਹੀ ਖੜਾ ਵਾ।
ਹਾਂ, ਇਹ ਤਾਂ ਉਹੀ ਆ। ਆ ਦੇਖੀ ਭਲਾ ਕੀ ਆ।
ਓਏ ਇਹ ਤਾਂ ਸਿਨੇਮੇ ਦੀਆਂ ਟਿਕਟਾਂ ਵਾ, ਉਹ ਵੀ ਪੂਰੀਆਂ ਛੇ। ਤੂੰ ਐਂ ਕਰ, ਜਵਾਕਾਂ ਨੂੰ ਤਿਆਰ ਕਰ ਤੇ ਆਪਾਂ ਫਿਲਮ ਦੇਖ ਕੇ ਆਉਨੇ ਆ।
ਆ ਜਾਓ, ਆ ਜਾਓ, ਚੱਲਦੇ ਆ।
ਓਏ ਆ ਜਾ ਆ ਜਾ, ਬਹੁਤ ਯਾਰ ਪਹਿਲਾਂ ਹੀ ਲੇਟ ਆ। ਉਹ ਮੋਟਰਸਾਈਕਲ ਨੂੰ ਖੜਾ ਰਹਿਣ ਦੇ ਇੱਥੇ, ਇਹਨੂੰ ਨਾ ਛੇੜ।
ਕਿਉਂ, ਇਹਨੂੰ ਅੰਦਰ ਨਹੀਂ ਕਰਨਾ?
ਉਹ ਕਮਲੀਏ, ਇਹਦੀ ਜਗ੍ਹਾ ਤੇ ਕੋਈ ਹੋਰ ਚੀਜ਼ ਆ ਜਾਊਗੀ। ਇਹ ਮੋਟਰਸਾਈਕਲ ਆਪਣਾ ਅਲਾਦੀਨ ਦੇ ਚਿਰਾਗ ਤੋਂ ਘੱਟ ਨਹੀਂ। ਤੂੰ ਫਟਾਫਟ ਕੁੰਡੀ ਲਾ ਕੇ ਆ ਜਾ ਕਰ।
ਠੀਕ ਆ, ਠੀਕ ਆ।
ਲੈ ਵੀ ਇਹ ਤਾਂ ਗਏ ਓਏ। ਆ ਜਾ ਜਲਦੀ, ਤੂੰ ਮੋਟਰਸਾਈਕਲ ਜਲਦੀ ਮੋੜੇ, ਸਮਾਨ ਲਿਆਉਣੇ ਚੱਕ ਕੇ।